ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਤੇ ਇੱਕ ਵਾਰੀ ਫੇਰ ਅੱਜ ਨਵੀਂ ਵੀਡੀਓ 'ਚ। ਉਮੀਦ ਹੈ ਸਾਰੇ ਠੀਕ ਹੋ, ਤੰਦਰੁਸਤ ਹੋ, ਆਪਣਾ ਖਿਆਲ ਰੱਖ ਰਹੇ ਹੋ। ਮੈਂ ਵੀ ਬਿਲਕੁਲ ਠੀਕ ਹਾਂ ਜੀ। ਤੇ ਸਭ ਤੋਂ ਪਹਿਲਾਂ ਅੱਜ ਦੇ ਵਲੌਗ ਦੀ ਸ਼ੁਰੂਆਤ ਹੈ ਨਵਦੀਪ ਤੋਂ। ਅਸੀਂ ਐਕਚੁਅਲ 'ਚ ਇਹ ਸ਼ਾਮ ਦੇ ਟਾਈਮ ਕਲਿੱਪ ਲਈ ਹੋਈ ਹੈ, ਬਿਲਕੁਲ ਰਾਤ ਦੇ ਟਾਈਮ ਦੀ ਵੀਡੀਓ ਹੈ ਇਹ। ਤੇ ਜਾਗੋ ਲਈ ਰੈਡੀ ਹੋ ਰਹੇ ਆ ਬੱਚੇ। ਪਿੰਡ ਦੇ ਵਿੱਚ ਹੀ ਕਿਸੇ ਦਾ ਇਨਵੀਟੇਸ਼ਨ ਆਇਆ ਸੀਗਾ ਮੈਰਿਜ ਦਾ, ਜਾਗੋ ਦਾ, ਤੇ ਮੰਮੀ ਘਰੇ ਨਹੀਂ ਸੀਗੇ, ਸੋ ਅਸੀਂ ਸੋਚਿਆ ਕਿ ਦਸ ਮਿੰਟ ਜਾ ਆਉਂਦੇ ਹਾਂ। ਤੇ ਬੱਚਿਆਂ ਨੂੰ ਜ਼ਿਆਦਾ ਐਕਸਾਈਟਮੈਂਟ ਹੁੰਦੀ ਹੈ ਤੇ ਪਹਿਲਾ ਵਿਆਹ ਸੀ ਇਹ ਜਿਹੜਾ ਬੱਚੇ ਸਰਦੀਆਂ 'ਚ ਸ਼ੁਰੂ ਕਰ ਰਹੇ ਆ, ਦੇਖਣ ਦਾ ਨਿਆਣਿਆਂ ਨੂੰ ਚਾਅ ਹੁੰਦਾ ਬੜਾ। ਤੇ ਨਵਦੀਪ ਸਭ ਤੋਂ ਪਹਿਲਾਂ ਰੈਡੀ ਹੋ ਗਿਆ ਤੇ ਨਵਦੀਪ ਦੀ ਕਟਿੰਗ ਹੈ ਜਿਹੜੀ ਉਹ ਕਰਵਾਉਣ ਵਾਲੀ ਸੀਗੀ, ਤੇ ਅੱਜ ਇਹਨੇ ਫਿਰ ਤੋਂ ਟਾਲ ਮਾਰ ਦਿੱਤੀ। ਤੇ ਉਸ ਤੋਂ ਬਾਅਦ ਨਵਦੀਪ ਨੇ ਬਸ ਝਟਪਟ ਰੈਡੀ ਹੋ ਗਿਆ, ਕੋਈ ਜ਼ਿਆਦਾ ਤਾਮਝਾਮ ਨਹੀਂ ਕੀਤਾ। ਵੈਸੇ ਜਾਗੋ ਲਈ ਕੁੜਤਾ ਪਜਾਮਾ ਹੈ ਸੀ ਇਹਦੇ ਕੋਲੇ, ਪਾ ਸਕਦਾ ਸੀ, ਪਰ ਇਹਨੇ ਜੀਨ ਤੇ ਸ਼ਰਟ ਹੀ ਪਾ ਲਈ ਹੈ, ਕਿਉਂਕਿ ਅਸੀਂ ਕੋਈ ਬਹੁਤ ਜ਼ਿਆਦਾ ਇਹ ਸਾਡੇ ਕੋਈ ਨਜ਼ਦੀਕ ਦਾ ਵਿਆਹ ਨਹੀਂ ਸੀਗਾ, ਵੈਸੇ ਹੀ ਬਸ ਦਸ ਮਿੰਟ ਜਾ ਕੇ ਆਉਣਾ ਸੀ ਅਸੀਂ। ਤੇ ਨਵਦੀਪ ਨੂੰ ਅੱਜ ਬਹੁਤ ਜ਼ਿਆਦਾ ਖੁਸ਼ੀ ਸੀ ਕਿਉਂਕਿ ਇਹ ਜੈਕ ਐਂਡ ਜੋਨਸ the jacket ਹੈ ਜਿਹੜੀ, ਇਹ ਪਿਛਲੀ ਸਰਦੀ ਲੈ ਕੇ ਦਿੱਤੀ ਸੀ ਇਹਨਾਂ ਦੀ ਮਾਸੀ ਨੇ ਇਹਨੂੰ, ਗਿਫਟ ਸੀ ਇਹ। ਤੇ ਇਹ ਗਿਫਟ ਮਿਲਿਆ ਸੀ ਨਵਦੀਪ ਨੂੰ। ਤੇ ਇਹਦੇ ਇਹ ਸੀਗਾ ਕਿ ਇਹ ਮਹਿੰਗੀ ਹੈ ਜੈਕਟ, ਤੋਂ ਇਹਨੂੰ ਸਿਰਫ ਬਾਹਰ ਅੰਦਰ ਲਈ ਹੀ ਪਾਉਣ ਨੂੰ ਮਿਲੇਗੀ। ਬਾਹਾਂ ਦੀ ਲੈਂਥ ਦੇਖ ਰਹੇ ਸੀ ਤੇ ਚੈੱਕ ਕਰ ਰਹੇ ਸੀਗੇ, ਤੇ ਬਾਹਾਂ ਇਸ ਸਾਲ ਹੀ ਬੜੀਆਂ ਪੂਰੀਆਂ ਆ ਰਹੀਆਂ ਕਿਉਂਕਿ ਨਵਦੀਪ ਦੀ ਹਾਈਟ ਹੈ ਜਿਹੜੀ ਗਰੋਥ ਹੋਈ ਹੈ ਤੇ ਹਾਈਟ ਵਧੀ ਹੈ। ਤੇ ਇਹਦੇ ਨਾਲ ਫਿਰ ਇਹਨੂੰ ਖੁਸ਼ੀ ਇਹ ਹੋਈ ਹੈ ਕਿ ਹੁਣ ਇਹ ਜੈਕਟ ਇਹਨੂੰ ਘਰੇ ਪਾਉਣ ਨੂੰ ਮਿਲੂਗੀ। ਮਤਲਬ ਮੈਨੂੰ ਇਸ ਚੀਜ਼ ਦਾ ਬਹੁਤ ਜ਼ਿਆਦਾ ਦੁੱਖ ਲੱਗ ਰਿਹਾ ਸੀ। ਅੱਜ ਇਹਨੂੰ ਪਹਿਲੀ ਵਾਰ ਵੇਅਰ ਕੀਤਾ, ਪਿਛਲੀ ਸਰਦੀ ਨਿਕਲਣ ਤੋਂ ਵੈਸੇ ਪਹਿਲਾਂ ਲੈ ਕੇ ਆਂਦੀ ਸੀ, ਬਟ ਉਦੋਂ ਸਾਡਾ ਕਿਤੇ ਜਾਣ ਆਉਣ ਨਹੀਂ ਹੋਇਆ ਤੇ ਇਹਦਾ ਯੂਜ਼ ਹੀ ਨਹੀਂ ਕੀਤਾ ਅਸੀਂ। ਪਿਛਲੀ ਠੰਡ ਦੇ ਵਿੱਚ ਅਸੀਂ ਕਿਤੇ ਬਹੁਤਾ ਗਏ ਨਹੀਂ ਤੇ ਜੈਕਟ ਦਾ ਯੂਜ਼ ਹੈ ਜਿਹੜਾ ਪਿਛਲੀ ਸਰਦੀ ਤਾਂ ਜਮ੍ਹਾਂ ਹੀ ਨਹੀਂ ਹੋਇਆ। ਅਸੀਂ ਇਹਨੂੰ ਫਰਵਰੀ ਦੇ ਵਿੱਚ ਜਾਂ ਜਨਵਰੀ ਦੇ ਐਂਡ ਜੇ 'ਤੇ ਲਿਆ ਹੋਣਾ ਹੈਗਾ, ਜਨਵਰੀ 'ਤੇ ਲਿਆ ਸੀ ਸ਼ਾਇਦ। ਤੇ ਫਿਰ ਉਸ ਤੋਂ ਬਾਅਦ ਅਸੀਂ ਜੀ ਇਹਨੂੰ ਇਸ ਸਰਦੀ ਜਦੋਂ ਹੁਣ ਕੱਢਿਆ, ਦੇਖਿਆ, ਟਰਾਈ ਕੀਤਾ ਤੇ ਸ਼ੋਲਡਰ ਕੋਲੋਂ ਵੀ ਇੰਨੀ ਜ਼ਿਆਦਾ ਲੂਜ਼ ਨਹੀਂ ਹੈ, ਮਤਲਬ ਕਿ ਨੈਕਸਟ ਈਅਰ ਇਹ ਇਹਨੂੰ ਨਹੀਂ ਆਏਗੀ। ਤੇ ਇਸ 'ਤੇ ਮੈਂ ਦੇਖ ਰਹੀ ਸੀਗੀ ਇਹਨੇ ਟੈਗ ਵੀ ਰਿਮੂਵ ਨਹੀਂ ਕੀਤਾ ਗਾ, ਸੋ ਮੈਂ ਇਹਨੂੰ ਵੈਸੇ ਹੀ ਪੁੱਛ ਲਿਆ ਕਿ ਟੈਗ ਰਿਮੂਵ ਕਰਤਾ ਸੀਗਾ। ਤੇ ਇਹਦੀ ਜਿਹੜੀ ਇਹ ਫਰੈਸ਼ 'ਚ ਮਿਲਿਆ ਸੀਗਾ, ਇਹਦੇ 'ਤੇ ਕੋਈ ਡਿਸਕਾਊਂਟ ਨਹੀਂ ਸੀਗਾ, ਇਹ ਪੰਜ ਹਜ਼ਾਰ ਦੀ ਸੀਗੀ। ਤੇ ਇਹਦੇ ਪਿੱਛੇ ਮੈਂ ਤੁਹਾਨੂੰ ਰੀਜ਼ਨ ਹੈ ਇੱਕ ਦੱਸੂੰਗੀ। ਇੱਕ ਲਾ ਹੈ ਕਿ ਬੱਚੇ ਅਗਰ ਕੁਛ ਬ੍ਰੈਂਡਡ ਚੀਜ਼ਾਂ ਪਾਉਂਦੇ ਆ, ਬੱਚੇ ਡਿਮਾਂਡ ਕਰਦੇ ਆ, ਇਹ ਇੱਕ ਲਾਅ ਦੇ ਤਹਿਤ ਆਪਾਂ ਬੱਚਿਆਂ ਨੂੰ ਉਹ ਚੀਜ਼ਾਂ ਜਿਹੜੀਆਂ ਪ੍ਰੋਵਾਈਡ ਕਰਦੇ ਹਾਂ। ਇੱਕ ਸਿੰਗਲ ਪੇਰੈਂਟ ਕਿਵੇਂ ਪ੍ਰੋਵਾਈਡ ਕਰਦਾ, ਇਹ ਚੀਜ਼ਾਂ ਦਾ ਨਾ ਇੱਕ ਲਾਅ ਹੈ। ਮੈਂ ਤੁਹਾਨੂੰ ਇਸ ਦੇ ਬਾਰੇ ਪ੍ਰੋਪਰ ਡਿਟੇਲ ਦੇ ਵਿੱਚ ਜਾਣਕਾਰੀ ਦੇਵਾਂਗੀ, because ਹੁਣ ਮੈਂ ਲਾਅ ਦੀਆਂ ਬੁੱਕਸ ਪੜ੍ਹ ਰਹੀ ਹਾਂ। ਤੁਸੀਂ ਇਹ ਕਹਿ ਸਕਦੇ ਹੋ ਕਿ ਮੈਂ ਹੁਣ ਲਾਅ ਖੁਦ ਕਰ ਰਹੀ ਹਾਂ। ਤੇ ਹੁਣ ਤੁਹਾਨੂੰ ਮੈਂ ਹੋਰ ਸਾਰੀਆਂ ਚੀਜ਼ਾਂ ਬਰੀਕੀ ਨਾਲ ਦੱਸਿਆ ਕਰੂੰਗੀ।
ਤੇ ਇੱਧਰ ਜੀ ਜੈਸਮੀਨ ਨੇ ਆਪਣੇ ਮਾਮੇ ਦੇ ਵਿਆਹ ਵਾਲਾ ਕੱਢ ਲਿਆ ਜੀ ਗਾਊਨ। ਅੱਛਾ, ਇਹ ਚੋਲੀ ਹੈ, ਇਹ ਨਾ ਗਾਊਨ ਇਹਨੂੰ ਮੈਂ ਬਣਾਉਣਾ ਸੀਗਾ ਕਿਉਂਕਿ ਅਸੀਂ ਇਹਨੂੰ ਐਡ ਕਰਨਾ ਸੀ, ਸੌਰੀ ਅਟੈਚ ਕਰਨਾ ਸੀ, ਇਹਦੇ ਨਾਲ ਸਟਿਚ ਕਰਨਾ ਸੀ। ਤੇ ਇਹ ਚੋਲੀ ਟਾਈਪ ਅਸੀਂ ਘਰੇ ਰੈਡੀ ਕੀਤੀ ਸੀ। ਇਹ ਪਿਓਰ ਜੋਰਜੱਟ ਦਾ ਸਟੱਫ ਸੀਗਾ ਤੇ ਜਦੋਂ ਇਹਨੂੰ ਹੁਣ ਕੱਢਿਆ, ਦੇਖਿਆ ਤੇ ਇਸ ਦੇ ਵਿੱਚ ਬਹੁਤ ਜ਼ਿਆਦਾ ਵਲ ਪਏ ਹੋਏ ਸੀਗੇ। ਪਿਓਰ ਦੇ ਕੱਪੜੇ ਵਿੱਚ ਇਸ ਤਰ੍ਹਾਂ ਵਲ ਪੈ ਜਾਂਦੇ ਆ। ਤੇ ਇਹਨੂੰ ਪ੍ਰੈਸ ਵੀ ਕੀਤਾ, ਪਰ ਫਿਰ ਵੀ ਇਹਦੇ ਬਰੀਕ ਬਰੀਕ ਜਿਹੜੇ ਵਲ ਸੀ ਉਹ ਨਹੀਂ ਨਿਕਲੇ। ਚਲੋ ਸੋਚਿਆ ਕਿ ਕੋਈ ਗੱਲ ਨਹੀਂ, ਰਾਤ ਦਾ ਟਾਈਮ ਹੈ ਤੇ ਵਾਪਸ ਜਲਦੀ ਆ ਜਾਣਾ। ਇਹ ਜੈਸਮੀਨ ਨੇ ਜਦੋਂ ਮਾਰਚ ਵਿੱਚ ਲਾਸਟ ਈਅਰ ਪੱਚੀ ਮਾਰਚ ਨੂੰ ਇਹ ਪਾਇਆ ਸੀਗਾ ਤੇ ਜੈਸਮੀਨ ਦੇ ਬਹੁਤ ਜ਼ਿਆਦਾ ਖੁੱਲ੍ਹਾ ਸੀਗਾ ਤੇ ਬੜੀ ਹੀ ਕਾਕਰੋਚ ਜਿਹੀ ਲੱਗਦੀ ਸੀ ਇਹ। ਬਟ ਇਸ ਸਾਲ ਜੈਸਮੀਨ ਨੂੰ ਬੜਾ ਹੀ ਸੋਹਣਾ ਫਿੱਟ ਆਇਆ ਤੇ ਕਿਉਂਕਿ ਜੈਸਮੀਨ ਦੀ ਅੱਛੀ ਹੈਲਥ ਹੈ ਜਿਹੜੀ ਗਰੋਥ ਹੋ ਗਈ ਹੈ, weight ਥੋੜ੍ਹਾ ਜਿਹਾ ਵਧਿਆ ਜੈਸਮੀਨ ਦਾ ਤੇ ਇਸ ਵਾਰ ਪਾਇਆ ਬਹੁਤ ਸੋਹਣਾ ਲੱਗਦਾ ਸੀ। ਦੱਸਿਓ ਤੁਸੀਂ ਕਿੱਦਾਂ ਦਾ ਲੱਗਿਆ। ਇਹ ਅਸੀਂ ਆਪ ਘਰੇ ਰੈਡੀ ਕੀਤਾ ਮੈਂ ਤੇ ਮਾਸੀ ਨੇ। ਤੇ ਇਹ ਸਾਡੇ ਕੋਲੇ ਪਿਓਰ ਦਾ ਜੋਰਜੱਟ ਦਾ ਕਾਫੀ ਐਕਸਪੈਂਸਿਵ ਕਮੀਜ਼ ਸੀ ਇਹ, ਜਿਹੜਾ ਘਰ ਗਲਤੀ ਨਾਲ ਵਾਸ਼ ਹੋ ਗਿਆ ਸੀਗਾ ਤੇ ਵਾਸ਼ ਹੋਣ ਤੋਂ ਬਾਅਦ ਇਹ ਸ਼ਰਿੰਕ ਹੋ ਗਿਆ ਸੀ। ਫਿਰ ਇਸ ਨੂੰ ਸ਼ਰਟ ਨੂੰ ਆਪਾਂ ਕੱਟ ਕੇ ਜੈਸਮੀਨ ਦੇ ਲਈ ਚੋਲੀ ਰੈਡੀ ਕੀਤੀ ਤੇ ਉਹਦੇ ਨਾਲ ਆਪਾਂ ਇਹ ਸਕਰਟ ਦਾ ਕੱਪੜਾ ਜਿਹੜਾ ਪਿਓਰ ਦਾ ਬਾਏ ਕਰਕੇ ਇਸ ਨੂੰ ਡਾਈ ਕਰਵਾ ਕੇ ਬਿਲਕੁਲ ਮੈਚ ਕਰਵਾ ਲਿਆ ਸੀ ਨਾਲ, ਤੇ ਬੜਾ ਹੀ ਪਿਆਰਾ ਲੱਗ ਰਿਹਾ ਸੀਗਾ ਜੈਸਮੀਨ ਦਾ। ਤੇ ਇਸ ਵਾਰ ਥੋੜ੍ਹਾ ਜਿਹਾ ਜੈਸਮੀਨ ਨੇ ਨਾ ਪਹਿਲੀ ਵਾਰ ਡਰੈਸ ਪਾਈ ਹੈਗੀ, ਪਹਿਲੀ ਵਾਰ, ਮਤਲਬ ਪਿਛਲੇ ਮੈਰਿਜ ਟਾਈਮ ਤੋਂ ਬਾਅਦ, ਮੇਰੇ ਕਜ਼ਨ ਬ੍ਰਦਰ ਦੀ ਮੈਰਿਜ ਤੋਂ ਬਾਅਦ ਪਹਿਲੀ ਵਾਰ ਵੇਅਰ ਕੀਤੀ ਹੈ। ਤੇ ਜੈਸਮੀਨ ਵੱਡੀ ਵੱਡੀ ਲੱਗ ਰਹੀ ਸੀਗੀ ਕਿਉਂਕਿ ਹਰ ਸਾਲ ਬੱਚੇ ਗਰੋਥ ਕਰਦੇ ਆ, ਬੱਚਿਆਂ ਦੇ ਕੱਪੜੇ ਛੋਟੇ ਹੁੰਦੇ ਰਹਿੰਦੇ ਆ।
ਤੇ ਸਬਜ਼ੀ ਆਪਾਂ ਉਤਾਰ ਲਈ ਹੈ ਜੀ। ਵਿਸਲ ਲਗਾਉਣ ਤੋਂ ਬਾਅਦ ਇਹਦੀ ਜਿਹੜੀ ਥੋੜ੍ਹੀ ਬਹੁਤ ਸਟੀਮ ਹੈ ਉਹ ਆਪਾਂ ਕੱਢ ਦਿੰਨੇ ਹਾਂ ਤੇ ਇਹਨੂੰ ਠੰਡਾ ਹੋਣ ਦਿਆਂਗੇ, ਥੋੜ੍ਹੀ ਜਿਹੀ ਰੈਸਟ ਕਰਨ ਦਿਆਂਗੇ। ਸਬਜ਼ੀ ਦਾ ਜਿਹੜਾ ਨੈਚੁਰਲੀ ਕਲਰ ਹੈ, ਜੋ ਐਕਚੁਅਲ ਦੇ ਵਿੱਚ ਕਲਰ ਹੈ, ਉਹ ਨਿਕਲ ਕੇ ਆਊਗਾ ਠੰਡਾ ਹੋਣ ਤੋਂ ਬਾਅਦ। ਤੇ ਸੁੱਕੀ ਸਬਜ਼ੀ ਆਪਣੀ ਰੈਡੀ ਹੈ ਜੀ, ਆਲੂ, ਗਾਜਰ ਤੇ ਮਟਰ ਦੀ। ਤੇ ਇਹਨੂੰ ਠੰਡੀ ਹੋਣ ਤੋਂ ਬਾਅਦ ਬਿਲਕੁਲ ਇਹ ਆਪਣੇ ਅੱਛੇ ਕਲਰ ਦੇ ਵਿੱਚ ਆ ਜੂਗੀ। ਤੇ ਕਈ ਵਾਰ ਕਾਹਲ 'ਚ ਬਣੀ ਹੋਈ ਚੀਜ਼ ਬੜੀ ਹੀ ਟੇਸਟੀ ਬਣਦੀ ਹੈ। ਸੋ ਇਹ ਜਲਦੀ ਜਲਦੀ ਬਣਾਈ ਹੈ ਤੇ ਬੜੀ ਹੀ ਸਵਾਦ ਬਣੀ ਸੀ। ਅੱਛਾ, ਇਹ ਰਾਤ ਦਾ ਖਾਣਾ ਸੀ ਜੀ, ਰਾਤ ਲਈ ਸਬਜ਼ੀ ਬਣੀ ਸੀ। ਤੇ ਮਾਰਨਿੰਗ ਬੱਚਿਆਂ ਨੇ ਕਿਹਾ ਕਿ ਉਹ ਸਕੂਲ ਦੇ ਵਿੱਚ ਜੋ ਟਿਫਨ ਲੈ ਕੇ ਜਾਣਗੇ, ਉਹਨਾਂ ਦਾ ਮਨ ਹੈ ਕਿ ਅੱਜ ਉਹ ਹਲਵਾ ਤੇ ਚਣੇ ਲੈ ਕੇ ਜਾਣਗੇ। ਸੋ ਕਾਲੇ ਛੋਲੇ ਮਸਾਲੇ ਵਾਲੇ ਆਪਣੇ ਬਣਦੇ ਹੀ ਰਹਿੰਦੇ ਆ, ਹਫਤੇ ਬਾਅਦ ਜਾਂ ਹਫਤੇ ਦੇ ਵਿੱਚ ਇੱਕ ਵਾਰ ਦੋ ਵਾਰ ਬਣਦੇ ਹੀ ਰਹਿੰਦੇ ਆ, ਮਤਲਬ ਜ਼ਿਆਦਾਤਰ ਇਹ ਚੀਜ਼ਾਂ। ਤੇ ਜੈਸਮੀਨ ਦਾ ਜਿਹੜਾ ਹਲਵਾ ਉਹ ਆਪਸ਼ਨ ਨਹੀਂ ਹੈ, ਆਪਾਂ ਉਹਨੂੰ ਗਲੂਟਨ ਵਾਲਾ ਹਲਵਾ ਨਹੀਂ ਦੇ ਸਕਦੇ, ਸੂਜੀ ਵਾਲਾ ਹਲਵਾ ਨਹੀਂ ਦੇ ਸਕਦੇ। ਇਸੇ ਲਈ ਜੈਸਮੀਨ ਦਾ ਜਿਹੜਾ ਪ੍ਰਸ਼ਾਦ ਹੈ ਉਹ ਆਪਾਂ ਗਲੂਟਨ ਫਰੀ ਆਟੇ ਦਾ ਹੀ ਬਣਾ ਲੈਂਦੇ ਹੁੰਦੇ ਹਾਂ ਅਤੇ ਬਹੁਤ ਸਵਾਦ ਬਣਦਾ। ਜੋ ਆਟੇ ਦੀ ਰੋਟੀ ਬਣਾਉਂਦੇ ਹਾਂ ਜੈਸਮੀਨ ਦੀ, ਉਸੇ ਦਾ ਆਪਾਂ ਇਸ ਤਰ੍ਹਾਂ ਕਰਕੇ ਹਲਵਾ ਤਿਆਰ ਕਰ ਦਿੰਦੇ ਹਾਂ। ਬਸ ਇਸ ਨੂੰ ਥੋੜ੍ਹਾ ਜਿਹਾ ਧਿਆਨ ਰੱਖਣਾ ਹੁੰਦਾ, ਜ਼ਿਆਦਾ ਸੇਕ ਨਹੀਂ ਲੱਗਣਾ, ਕਿਉਂਕਿ ਇਹ ਦਾਲਾਂ ਦਾ ਆਟਾ ਅਤੇ ਇਹਦੇ ਵਿੱਚ ਕੜਵਾਹਟ ਬਹੁਤ ਜ਼ਿਆਦਾ ਆ ਜਾਂਦੀ ਹੈ। ਸੋ ਇਹਨੂੰ ਹਮੇਸ਼ਾ ਇੱਦਾਂ ਚਲਾਉਂਦੇ ਹੀ ਰਹਿਣਾ ਹੁੰਦਾ। ਅਤੇ ਇੱਧਰ ਨਾਲ ਹੈ ਜੀ ਜਿਹੜੇ ਛੋਲੇ ਹੈ ਬੋਇਲ ਹੋਣ ਲਈ ਰੱਖੇ ਆ ਮੈਂ। ਛੋਲੇ ਆਪਾਂ ਉਬਾਲ ਲਏ ਆ। ਇਹਨਾਂ ਦੇ ਵਿੱਚ ਜੋ ਐਕਸਟਰਾ ਪਾਣੀ ਹੋਊਗਾ ਉਹ ਆਪਾਂ ਕੱਢ ਦਿਆਂਗੇ, ਡਰੇਨ ਕਰ ਦਿਆਂਗੇ ਅਤੇ ਛੋਲਿਆਂ ਨੂੰ ਆਪਾਂ ਮਸਾਲੇ ਦਾ ਇੱਕ ਤੜਕਾ ਝੋਕ ਦੇਵਾਂਗੇ। ਅਤੇ ਇਹਦੇ ਵਿੱਚ ਆਪਾਂ ਕੁਛ ਕੁ ਬਸ ਨੋਰਮਲ ਘਿਓ ਦੇ ਵਿੱਚ ਤੜਕਾ ਮਾਰ ਦਿਆਂਗੇ, ਜਿੰਨੇ ਮਸਾਲੇ ਹੁੰਦੇ ਆ, ਹਲਦੀ, ਮਿਰਚ ਮਸਾਲਾ, ਧਨੀਆ ਪਾਊਡਰ, ਜੋ ਵੀ ਨਮਕ। ਅਤੇ ਉਸ ਤੋਂ ਬਾਅਦ ਵਿੱਚ ਇਹ ਚਣੇ ਐਡ ਕਰ ਦਿਆਂਗੇ ਅਤੇ ਜਦੋਂ ਇਹ ਪੱਕ ਜਾਣਗੇ ਪੂਰੀ ਤਰ੍ਹਾਂ, ਮਤਲਬ ਪਾਣੀ ਸੁੱਕ ਜਾਣਾ ਛੋਲਿਆਂ ਦਾ, ਅਤੇ ਫਿਰ ਉਸ ਦੇ ਉੱਪਰ ਆਪਾਂ ਜੋ ਕਸੂਰੀ ਮੇਥੀ ਹੁੰਦੀ ਹੈ ਉਸ ਨੂੰ ਥੋੜ੍ਹਾ ਜਿਹਾ ਤਵੇ 'ਤੇ ਭੁੰਨ ਕੇ ਆਪਾਂ ਐਡ ਕਰ ਦਿਆਂਗੇ ਅਤੇ ਬਹੁਤ ਜ਼ਿਆਦਾ ਸਵਾਦ ਬਣਦੇ ਆ ਮਸਾਲੇ ਵਾਲੇ ਛੋਲੇ। ਅਤੇ ਲਓ ਜੀ, ਜਿਹੜਾ ਜੈਸਮੀਨ ਦਾ ਆਟਾ ਹੈ, ਸੌਰੀ ਹਲਵਾ ਹੈ, ਉਹ ਬਿਲਕੁਲ ਬਣ ਕੇ ਰੈਡੀ ਹੈ। ਬਹੁਤ ਸੋਹਣਾ ਬਣਦਾ, ਐਵੇਂ ਨਹੀਂ ਪਤਾ ਲੱਗਦਾ ਕਿ ਇਹ ਗਲੂਟਨ ਫਰੀ ਆਟੇ ਦਾ ਬਣਿਆ ਹੋਇਆ ਹੈਗਾ। ਅਤੇ ਬਹੁਤ ਪਿਆਰਾ ਹਲਵਾ ਰੈਡੀ ਹੋਇਆ ਬਣ ਕੇ। ਹਫ਼ਤੇ ਡੇਢ ਹਫ਼ਤੇ ਬਾਅਦ ਇੱਕ ਵਾਰ ਹਲਵਾ ਛੋਲੇ ਬਣਾ ਦਈਦੇ ਆ ਨਿਆਣਿਆਂ ਨੂੰ। ਕਦੇ ਕਦੇ ਕਾਲੇ ਛੋਲਿਆਂ ਦੇ ਨਾਲ ਆਪਾਂ ਚੌਲ ਵੀ ਬਣਾ ਦਿੰਦੇ ਹਾਂ, ਉਹਦੇ ਉਹਦੇ ਥੋੜ੍ਹਾ ਜਿਹਾ ਆਪਾਂ ਗ੍ਰੇਵੀ ਰੱਖ ਲੈਂਦੇ ਹਾਂ ਅਤੇ ਜ਼ਿਆਦਾਤਰ ਜਿਹੜੇ ਇਹ ਛੋਲੇ ਆਪਾਂ ਸੁੱਕੇ ਚਾਟ ਦੇ ਲਈ ਮੈਂ ਰੈਡੀ ਕਰਦੀ ਹੀ ਰਹਿੰਦੀ ਹਾਂ ਬੱਚਿਆਂ ਨੂੰ ਨਾਸ਼ਤੇ ਦੇ ਵਿੱਚ ਦੇਣ ਲਈ। ਅਤੇ ਚਲੋ ਜੀ, ਇੱਧਰ ਮੈਂ ਹੁਣ ਦੇਖ ਰਹੀ ਸੀ, ਚੈੱਕ ਕਰ ਰਹੀ ਸੀ ਕਿ ਛੋਲੇ ਬਿਲਕੁਲ ਰੈਡੀ ਨੇ। ਇਹਨਾਂ ਨੂੰ ਆਪਾਂ ਅਗਰ ਸਿਰਫ ਮਸਾਲੇ ਦੀ ਝੋਕ ਦੇਣੀ ਹੈ ਤਾਂ ਇਹਨਾਂ ਨੂੰ ਆਪਾਂ ਹੰਡਰਡ ਪਰਸੈਂਟ ਕੁੱਕ ਕਰਾਂਗੇ, ਅਤੇ ਜੇ ਆਪਾਂ ਪਾਣੀ ਦੇ ਵਿੱਚ ਹੀ ਮਸਾਲੇ ਪਾ ਕੇ ਇਹਨਾਂ ਨੂੰ ਸੁਕਾਉਣਾ ਤਾਂ ਫਿਰ ਆਪਾਂ ਏਟੀ ਜਾਂ ਏਟੀ ਫਾਈਵ ਪਰਸੈਂਟ ਕੁੱਕ ਕਰਾਂਗੇ। ਅਤੇ ਜੈਸਮੀਨ ਦਾ ਟਿਫਨ ਬਣਾਤਾ ਸੀ ਮੈਂ, ਸਾਰਾ ਪੈਕ ਕਰਤਾ ਸੀ ਜੀ। ਅੱਛਾ, ਛੋਲਿਆਂ ਦੀ ਰੈਸਿਪੀ ਮੈਂ ਤੁਹਾਡੇ ਨਾਲ ਸ਼ੇਅਰ ਨਹੀਂ ਕਰ ਪਾਈ ਕਿਉਂਕਿ ਬਹੁਤ ਜ਼ਿਆਦਾ ਕਾਹਲ ਹੋ ਰਹੀ ਸੀ ਮੈਨੂੰ, ਬੱਚਿਆਂ ਦਾ ਟਾਈਮ ਹੋ ਰਿਹਾ ਸੀ। ਅਤੇ ਇੱਧਰ ਜੀ ਆਪਣਾ ਸੂਜੀ ਦਾ ਜਿਹੜਾ ਪ੍ਰਸ਼ਾਦ ਹੈ ਉਹ ਰੱਖਿਆ। ਅੱਛਾ, ਇਸ ਕਾਹਲ ਦੇ ਵਿੱਚ ਥੋੜ੍ਹਾ ਜਿਹਾ ਬਰਨ ਹੋ ਗਿਆ। ਵੈਸੇ ਮੈਂ ਸੂਜੀ ਦਾ ਜਿਹੜਾ ਹਲਵਾ ਬਣਾਉਂਦੀ ਹਾਂ ਉਹ ਥੋੜ੍ਹਾ ਜਿਹਾ ਮੇਰਾ ਬਰਾਊਨੀ ਜਾਂ ਥੋੜ੍ਹੀ ਜਿਹੀ ਕਰੀਮ ਜਿਹੀ ਲੁੱਕ ਰੱਖਦਾ, ਬਹੁਤ ਜ਼ਿਆਦਾ ਚਿੱਟਾ ਨਹੀਂ ਅਤੇ ਬਹੁਤ ਜ਼ਿਆਦਾ ਕਾਲਾ ਵੀ ਨਹੀਂ, ਬੜਾ ਹੀ ਸੋਹਣਾ ਇੱਕ ਗੋਲਡਨ ਜਿਹਾ ਲੁੱਕ ਹੁੰਦੀ ਹੈ, ਗੋਲਡਨ ਜਿਹਾ ਕਲਰ ਆ ਜਾਂਦਾ ਹੈਗਾ। ਅਤੇ ਇਸ ਵਾਰ ਥੋੜ੍ਹਾ ਜਿਹਾ ਗੱਲਾਂ 'ਚ ਲੱਗੇ ਬਰਾਊਨ ਜ਼ਿਆਦਾ ਹੋ ਗਿਆ, ਡਾਰਕ ਹੋ ਗਿਆ। ਸੂਜੀ ਦਾ ਹਲਵਾ ਇੰਨਾ ਜ਼ਿਆਦਾ ਡਾਰਕ ਵਧੀਆ ਨਹੀਂ ਲੱਗਦਾ ਵੇਖਣ ਵਿੱਚ, ਪਰ ਖਾਣ ਵਿੱਚ ਬਹੁਤ ਜ਼ਿਆਦਾ ਸਵਾਦ ਸੀ, ਦਾਣੇਦਾਰ ਸੀਗਾ ਅਤੇ ਪੂਰਾ ਜੂਸੀ ਐਂਡ ਦਾਣੇਦਾਰ ਸੀਗਾ। ਅਤੇ ਉਸ ਦੇ ਨਾਲ ਨਾਲ ਜੀ ਮੈਂ ਜੈਸਮੀਨ ਦਾ ਟਿਫਨ ਬਣਾ ਕੇ ਉਸਦਾ ਪਲੇਟ ਵਿੱਚ ਜੋ ਵਧਿਆ ਸੀ ਹਲਵਾ, ਉਹਨੂੰ ਘਰੇ ਖਾਣ ਲਈ ਬਣਾ ਕੱਢ ਦਿੱਤਾ ਪਲੇਟ 'ਚ ਅਤੇ ਉਹ ਆਪਣਾ ਇੰਜੋਏ ਕਰ ਰਹੀ ਹੈ ਹਲਵਾ ਅਤੇ ਨਾਲ ਛੋਲੇ। ਅਤੇ ਇੱਧਰ ਜੀ ਸਾਡੇ ਹਲਵੇ ਦੇ ਵਿੱਚ ਵੀ ਬਸ ਦੋ ਕੁ ਮਿੰਟ ਦਾ ਜੋ ਕਸਰ ਬਾਕੀ ਹੈ, ਇਹ ਵੀ ਰੈਡੀ ਹੋ ਜਾਣਾ। ਅਤੇ ਰੈਡੀ ਹੋ ਕੇ ਇਹ ਬਿਲਕੁਲ ਜਦੋਂ ਇਹ ਥਿੱਕ ਹੋ ਗਿਆ, ਇਸ ਦਾ ਪਾਣੀ ਮੋਇਸਚਰ ਸੁੱਕ ਗਿਆ ਅਤੇ ਇੱਕਦਮ ਦਾਣੇਦਾਰ ਖਿੜਿਆ ਖਿਲਿਆ ਖਿਲਿਆ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਬਿਖਰਿਆ ਬਿਖਰਿਆ ਦਾਣੇਦਾਰ ਹਲਵਾ ਜਿਹੜਾ ਉਹ ਤਿਆਰ ਹੋ ਜਾਊਗਾ। ਜ਼ਿਆਦਾਤਰ ਨਾ ਬੱਚਿਆਂ ਦੇ ਮਤਲਬ ਟਿਫਨ ਵਿੱਚ ਜਦੋਂ ਇੱਕੋ ਚੀਜ਼ ਜਾਂਦੀ ਰਹਿੰਦੀ ਹੈ ਨਾ, ਤਾਂ ਉਹ ਫਿਰ ਅੱਕ ਜਾਂਦੇ ਆ ਬੱਚੇ, ਖਾਣਾ ਇੰਟਰਸਟਡ ਨਹੀਂ ਰਹਿੰਦੇ ਖਾਣ ਦੇ ਵਿੱਚ ਜਾਂ ਟਿਫਨ ਲੈ ਕੇ ਜਾਣ ਵਿੱਚ। ਜਦੋਂ ਬੱਚਿਆਂ ਨੂੰ ਸਵੇਰੇ ਵਧੀਆ ਵਧੀਆ ਚੀਜ਼ਾਂ ਬਣਾ ਕੇ ਦਿਓ ਤਾਂ ਬੱਚੇ ਜਿਹੜੇ ਖੁਸ਼ ਹੋ ਕੇ ਟਿਫਨ ਵੀ ਖਾਲੀ ਕਰਕੇ ਆਉਂਦੇ ਆ। ਅਤੇ ਮੈਨੂੰ ਬੜਾ ਹੀ ਇੱਕ ਪਛਤਾਵਾ ਹੁੰਦਾ ਕਿ ਜਦੋਂ ਮੈਂ ਪਸ਼ੂਆਂ ਦੇ ਕੰਮ ਕਰਦੀ ਸੀ ਜਾਂ ਮੈਂ ਆਪਣੇ ਸਹੁਰੇ ਘਰੇ ਕੰਮ ਕਰਦੀ ਸੀ, ਉਦੋਂ ਮੈਂ ਆਪਣੇ ਬੱਚਿਆਂ ਦੀਆਂ ਖੁਆਹਿਸ਼ਾਂ ਜ਼ਿਆਦਾ ਨਹੀਂ ਪੂਰੀਆਂ ਕਰ ਸਕੀ। ਉਸ ਟਾਈਮ 'ਤੇ ਰੋਟੀ ਟਾਈਮ 'ਤੇ ਬਣ ਜੇ ਮਿਲ ਜੇ ਹੀ ਬਹੁਤ ਹੁੰਦਾ ਸੀ। ਬਟ ਹੁਣ ਮੈਨੂੰ ਕਿ ਪਸ਼ੂਆਂ ਵਾਲੇ ਕੰਮ ਦਾ ਪ੍ਰੈਸ਼ਰ ਨਹੀਂ ਹੈ ਕਿ ਸਵੇਰੇ ਉੱਠ ਕੇ ਧਾਰਾਂ ਕੱਢਣੀਆਂ, ਪਸ਼ੂਆਂ ਦਾ ਗੋਹਾ ਕੂੜਾ ਕਰਨਾ, ਉਹਨਾਂ ਨੂੰ ਦਾਣਾ ਰਲਾਉਣਾ, ਪੱਠੇ ਕੁਤਰਨੇ, ਇਹਨਾਂ ਕੰਮਾਂ ਦਾ ਸਵੇਰ ਵੇਲੇ ਜੋ ਪ੍ਰੈਸ਼ਰ ਹੁੰਦਾ ਉਹ ਘੱਟ ਜਾਣ ਕਰਕੇ ਹੁਣ ਮੈਂ ਮੋਸਟਲੀ ਪਿਛਲੇ ਤਿੰਨ ਚਾਰ ਸਾਲ ਤੋਂ ਬੱਚਿਆਂ ਲਈ ਹਰ ਇੱਕ ਡਿਸ਼ ਬਣਾਉਂਦੀ ਹਾਂ, ਹਰ ਇੱਕ ਚੀਜ਼, ਕਿਉਂਕਿ ਕੁਕਿੰਗ ਦੇ ਵਿੱਚ ਮੇਰਾ ਹੱਥ ਬਹੁਤ ਜ਼ਿਆਦਾ ਵਧੀਆ ਅਤੇ ਮੈਨੂੰ ਹਰ ਇੱਕ ਡਿਸ਼ ਲਗਭਗ ਲਗਭਗ ਮੈਨੂੰ ਹਰ ਡਿਸ਼ ਆਉਂਦੀ ਹੈ ਅਤੇ ਬੱਚੇ ਰੋਜ਼-ਰੋਜ਼ ਲੁਤਫ਼ ਉਠਾਉਂਦੇ ਆ ਅੱਛੀਆਂ ਅੱਛੀਆਂ ਡਿਸ਼ਿਸ ਦਾ। ਜਦੋਂ ਆਪਾਂ ਨੂੰ ਆਉਂਦੀਆਂ ਚੀਜ਼ਾਂ, ਆਪਣੇ ਕੋਲ ਸਮਾਂ ਹੈ ਤਾਂ ਆਪਾਂ ਨੂੰ ਜ਼ਰੂਰ ਟਰਾਈ ਕਰਨਾ ਚਾਹੀਦਾ, ਬਣਾਉਣੀਆਂ ਚਾਹੀਦੀਆਂ, ਕਿਉਂਕਿ ਬੱਚੇ ਫਿਰ ਬਾਹਰ ਦੀਆਂ ਚੀਜ਼ਾਂ ਵਿੱਚ ਝਾਕ ਹੈ ਜਿਹੜੀ ਉਹ ਘੱਟ ਰੱਖਦੇ ਆ। ਮੈਂ ਜ਼ਿਆਦਾਤਰ, ਤੁਸੀਂ ਮੇਰੇ ਪੁਰਾਣੇ ਵਲੋਗਸ ਵੀਡੀਓ ਦੇਖੀ ਹੋਣੀ ਹੈ, ਮੈਂ ਪੀਜ਼ਾ, ਪਾਸਤਾ, ਜੋ ਵੀ ਗਲੂਟਨ ਫਰੀ ਪੀਜ਼ਾ ਪਾਸਤਾ ਤੱਕ ਵੀ ਮੈਂ ਘਰ ਹੀ ਬਣਾ ਕੇ ਦਿੰਦੀ ਹਾਂ ਬੱਚਿਆਂ ਨੂੰ। ਅਸੀਂ ਬਾਜ਼ਾਰੋਂ ਬਹੁਤ ਘੱਟ ਚੀਜ਼ਾਂ ਲੈ ਕੇ ਆਉਂਦੇ ਹਾਂ। ਗੋਲ ਗੱਪੇ, ਪਾਣੀ ਪੂਰੀ ਵਾਲੇ ਜੋ ਗੋਲ ਗੱਪੇ ਹੁੰਦੇ ਆ, ਉਹ ਵੀ ਆਪਾਂ ਘਰੇ ਹੀ ਬਣਾ ਲਈਦੇ ਆ, ਜ਼ਿਆਦਾਤਰ ਘਰੇ ਬਣਾ ਲਈਦੇ, ਬਟ ਕਦੇ ਕਦੇ ਕਿਸੇ ਅੱਛੀ ਜਗ੍ਹਾ ਤੋਂ ਜਿੱਥੇ ਸਾਨੂੰ ਟਰਸਟ ਹੁੰਦਾ, ਉਸ ਜਗ੍ਹਾ ਤੋਂ ਆਪਾਂ ਲੈ ਵੀ ਆਉਂਦੇ ਹੁੰਦੇ ਹਾਂ ਅਤੇ ਬੱਚੇ ਖਾ ਵੀ ਲੈਂਦੇ ਹੁੰਦੇ ਆ। ਬਟ ਕੋਸ਼ਿਸ਼ ਹੁਣ ਇਹ ਕਰੀਦੀ ਹੈ ਕਿ ਜਿੰਨਾ ਆਪਣੇ ਕੋਲ ਟਾਈਮ ਹੈ ਉਹ ਆਪਣੇ ਬੱਚਿਆਂ ਨੂੰ ਅੱਛੀਆਂ ਅੱਛੀਆਂ ਚੀਜ਼ਾਂ ਬਣਾ ਕੇ ਦਿਓ, ਬੱਚਿਆਂ ਦੇ ਸਾਰੇ ਸ਼ੌਂਕ ਪੂਰੇ ਕਰੋ। ਅਤੇ ਹਮੇਸ਼ਾ ਮੇਰੇ ਬੱਚੇ ਇਹੀ ਕਹਿੰਦੇ ਕਿ ਮੰਮਾ ਤੁਸੀਂ ਸ਼ੈਫ ਹੋ, ਅਤੇ ਸਾਡੇ ਫਰੈਂਡਸ ਜਿੰਨੇ ਵੀ ਕਲਾਸ ਦੇ ਵਿੱਚ ਨੇ, ਕਲਾਸਮੇਟ ਫਰੈਂਡਸ ਨੇ, ਉਹ ਸਾਰੇ ਇਹ ਕਹਿੰਦੇ ਆ ਵੀ ਤੁਹਾਡੇ ਮੰਮਾ ਇੰਨੀ ਅੱਛੀ ਕੁਕਿੰਗ ਕਰਦੇ ਆ, ਇੰਨਾ ਅੱਛਾ ਖਾਣਾ ਬਣਾਉਂਦੇ ਆ। ਸੋ ਬੱਚੇ ਤਾਰੀਫ ਕਰਦੇ ਆ ਤਾਂ ਹੋਰ ਜ਼ਿਆਦਾ ਮਨ ਹੁੰਦਾ ਕਿ ਬੱਚਿਆਂ ਨੂੰ ਆਪਾਂ ਵਧੀਆ ਵਧੀਆ ਚੀਜ਼ਾਂ ਬਣਾ ਕੇ ਦਿਆ ਕਰੀਏ। ਅਤੇ ਇਹ ਹੈ ਜੀ ਛੋਲੇ, ਆਪਣੇ ਮਸਾਲਾ ਜੋ ਰੈਡੀ ਹੋ ਗਿਆ। ਆ ਜੈਸਮੀਨ ਦੇ ਲਈ ਮੈਂ ਪਲੇਟ ਦੇ ਵਿੱਚ, ਜਦੋਂ ਮੈਂ ਤੁਹਾਨੂੰ ਉਦੋਂ ਕਿਹਾ ਸੀ ਇੰਜੋਏ ਕਰ ਰਹੀ ਹੈ, ਇਹ ਕਲਿੱਪ ਐਕਚੁਅਲ ਅੱਗੇ ਹੋ ਗਈ। ਇਹ ਮੈਂ ਜੈਸਮੀਨ ਨੂੰ ਘਰੇ ਖਾਣ ਲਈ ਜਦੋਂ ਪਲੇਟ ਲਗਾ ਕੇ ਦਿੱਤੀ ਸੀ, ਇਹ ਉਹ ਕਲਿੱਪ ਹੈ। ਅਤੇ ਇਹ ਕਦੇ ਕਦੇ ਪਤਾ ਨਹੀਂ ਕੀ ਹੁੰਦਾ ਜੀ, ਲਾਈਟ ਜਦੋਂ ਚਲੀ ਜਾਂਦੀ ਹੈ ਨਾ, ਕਿਚਨ ਦਾ ਜਿਹੜਾ ਬੱਲਬ ਹੈ ਇਨਵਰਟਰ ਦੇ ਉੱਪਰ ਡਾਊਨ ਹੋ ਗਿਆ, ਪਤਾ ਨਹੀਂ ਕੀ ਇਸ਼ੂ ਹੈ। ਅਤੇ ਇੱਥੇ ਹੁਣ ਹਨੇਰਾ ਪੈ ਰਿਹਾ, ਇੰਨਾ ਜ਼ਿਆਦਾ ਹਨੇਰਾ ਨਹੀਂ ਹੈ, ਮਤਲਬ ਸਾਢੇ ਸੱਤ ਪੌਣੇ ਅੱਠ ਦਾ ਟਾਈਮ ਹੋ ਗਿਆ ਸੀ ਮਾਰਨਿੰਗ ਦੇ ਵਿੱਚ, ਅਤੇ ਇੱਕਦਮ ਜਿਹੜੀ ਵੀਡੀਓ ਦੇ ਵਿੱਚ ਇਸ ਤਰ੍ਹਾਂ ਹਨੇਰਾ ਹਨੇਰਾ ਜਿਹਾ ਆਉਣ ਲੱਗ ਜਾਂਦਾ ਕਦੇ ਕਦੇ, ਕਿਉਂਕਿ ਇੱਥੇ ਰਿੰਗ ਲਾਈਟ ਵੀ ਯੂਜ਼ ਨਹੀਂ ਹੁੰਦੀ ਔਰ ਕਿਚਨ ਦੀ ਜਦੋਂ ਆਪਾਂ ਵੀਡੀਓ ਬਣਾਉਂਦੇ ਹਾਂ ਜਾਂ ਸਲੈਬ ਆਪਣੀ, ਤਾਂ ਸਲੈਬ ਦੇ ਆਪੋਜ਼ਿਟ ਸਾਈਡ ਦੇ ਉੱਪਰ ਜਿਹੜੀ ਲਾਈਟ ਆਪਣਾ ਬੱਲਬ ਹੈ, ਸੋ ਉਹ ਬਹੁਤ ਜ਼ਿਆਦਾ ਪ੍ਰੋਬਲਮ ਦਿੰਦਾ ਕਿ ਆਪਣੀ ਲਾਈਟ ਹੈ ਜਿਹੜੀ ਪ੍ਰੋਪਰ ਸਲੈਬ ਦੇ ਸੈਲਫ ਦੇ ਉੱਪਰ ਨਹੀਂ ਹੈ ਐਗਜ਼ੈਕਟ। ਸੋ ਇਹ ਵੀ ਚੀਜ਼ ਮੈਂ ਧਿਆਨ 'ਚ ਰੱਖੂੰਗੀ। ਅੱਛਾ, ਇਹ ਉਹ ਕਲਿੱਪ ਹੈ ਜੀ ਜਦੋਂ ਮੈਂ ਜੈਸਮੀਨ ਦਾ ਲੰਚ ਰੈਡੀ ਕੀਤਾ ਸਕੂਲ ਦੇ ਲਈ। ਜੈਸਮੀਨ ਨੂੰ ਇੱਕ ਟਿਫਨ ਮੈਂ ਹਲਵੇ ਦਾ ਭਰਤਾ ਸੀ, ਇਹ ਨਾਲ ਛੋਲੇ ਹੈ, ਇਹਨਾਂ ਨੂੰ ਆਪਾਂ ਟਿਫਨ ਬਣਾਤਾ ਅਤੇ ਇਹ ਖਾਣ ਲਈ ਪਲੇਟ ਦੇ ਵਿੱਚ ਅਲੱਗ ਤੋਂ ਕੱਢ ਤੇ। ਮਤਲਬ ਮੈਂ ਸਮੋਸੇ ਵਗੈਰਾ ਵੀ ਜੈਸਮੀਨ ਦੇ ਲਈ ਤਾਂ ਆਪਾਂ ਹੁਣ ਬਾਹਰੋਂ ਲਿਆ ਹੀ ਨਹੀਂ ਸਕਦੇ। ਮੈਂ ਸਮੋਸੇ ਵੀ ਘਰੇ ਗਲੂਟਨ ਫਰੀ ਆਟੇ ਦੇ ਬਹੁਤ ਔਖੇ ਹੁੰਦੇ ਆ ਬਣਾਉਣੇ, ਕਿਉਂਕਿ ਗਲੂਟਨ ਫਰੀ ਆਟਾ ਜਿਹੜਾ ਉਹ ਟੁੱਟ ਜਾਂਦਾ ਅਤੇ ਉਹ ਤੇਲ ਦੇ ਵਿੱਚ ਖਿੱਲਰ ਜਾਂਦਾ ਹੈ, ਸਮੋਸਾ ਜੁੜਦਾ ਨਹੀਂ ਹੈ ਅਤੇ ਬਹੁਤ ਧਿਆਨ ਨਾਲ ਬਣਾਉਣਾ ਪੈਂਦਾ। ਬਟ ਮੇਰੀਆਂ ਪੁਰਾਣੇ ਵਲੋਗਸ ਤੁਸੀਂ ਦੇਖੇ ਹੋਣੇ ਆ, ਬਹੁਤ ਸੋਹਣੇ ਬੜੇ ਵਧੀਆ ਤਰੀਕੇ ਦੇ ਨਾਲ ਸਮੋਸੇ ਬਣਾਈਦੇ ਆ ਘਰੇ ਅਤੇ ਜੈਸਮੀਨ ਫੁੱਲ ਇੰਜੋਏ ਕਰਦੀ ਹੈ। ਮਤਲਬ ਜਿਸ ਤਰ੍ਹਾਂ ਦੀ ਜੈਸਮੀਨ ਨੂੰ ਪ੍ਰੋਬਲਮ ਆਈ ਹੈ ਵੀਟ ਤੋਂ, ਅਤੇ ਆਪਣਾ ਜਿਹੜਾ ਪੰਜਾਬੀਆਂ ਦਾ ਕੰਮ ਹੈ ਉਹ ਆਟੇ ਤੋਂ ਹੀ ਸ਼ੁਰੂ ਹੁੰਦਾ, ਹਰ ਇੱਕ ਚੀਜ਼ ਦੇ ਵਿੱਚ ਆਪਣੇ ਕਣਕ ਆਟੇ ਦਾ ਇਸਤੇਮਾਲ ਹੁੰਦਾ। ਸੋ ਜੇ ਆਪਾਂ ਅਵੋਇਡ ਕਰੀਏ ਆਟੇ ਅਤੇ ਕਣਕ ਨੂੰ ਤਾਂ ਆਪਣੇ ਖਾਣ ਲਈ ਮੈਨੂੰ ਲੱਗਦਾ ਕੁਛ ਵੀ ਨਹੀਂ ਬਚ ਜਾਂਦਾ। ਅਗਰ ਆਪਾਂ ਆਪਣੀ ਡਾਈਟ ਦੇ ਹਿਸਾਬ ਨਾਲ ਗੱਲ ਕਰੀਏ, ਜੋ ਆਪਾਂ ਖਾਂਦੇ ਹਾਂ ਪੰਜਾਬੀ, ਅਤੇ ਉਸ ਹਿਸਾਬ ਨਾਲ ਜੈਸਮੀਨ ਨੂੰ ਤਾਂ ਬਹੁਤ ਵੱਡੀ ਪ੍ਰੋਬਲਮ ਆ ਜਾਣੀ ਸੀਗੀ। ਅਤੇ ਪਰ ਕੁਛ ਕੁ ਦਿਮਾਗ, ਕੁਛ ਕੁ ਹਿੰਮਤ, ਮਿਹਨਤ ਦੇ ਨਾਲ ਟ੍ਰਿਕਸ ਲਗਾ ਕੇ ਆਪਣੀ ਕੁਕਿੰਗ ਨੂੰ ਇੰਪਰੂਵ ਕੀਤਾ, ਜੈਸਮੀਨ ਦੇ ਗਲੂਟਨ ਫਰੀ ਗਲੂਟਨ ਫਰੀ ਖਾਣੇ ਦੇ ਲਈ ਇੰਪਰੂਵ ਕੀਤਾ, ਅਤੇ ਹੁਣ ਜਾ ਕੇ ਜੈਸਮੀਨ ਨੂੰ ਕਿਸੇ ਵੀ ਚੀਜ਼ ਦੀ ਪ੍ਰੋਬਲਮ ਜਿਹੜੀ ਆ ਫੇਸ ਨਹੀਂ ਕਰਨੀ ਪੈਂਦੀ, ਹਰ ਚੀਜ਼ ਨੂੰ ਉਹ ਗਲੂਟਨ ਫਰੀ ਦੇ ਵਿੱਚ ਇੰਜੋਏ ਕਰਦੀ ਹੈ। ਅਤੇ ਇੱਧਰ ਜੀ ਨਵਦੀਪ ਦੇ ਲਈ ਮੈਂ ਇਸ ਤਰ੍ਹਾਂ ਗਰਮ ਡੱਬੇ ਦੇ ਵਿੱਚ ਹਲਵਾ ਪਾ ਤਾ। ਜਸਮ ਸੌਰੀ ਨਵਦੀਪ ਨੇ ਕਿਹਾ ਕਿ ਉਹ ਜਿਹੜੇ ਚਣੇ ਆ ਉਹ ਅਲੱਗ ਤੋਂ ਨਹੀਂ ਡੱਬੀ ਦੇ ਵਿੱਚ ਲਿਜਾਏਗਾ ਅਤੇ ਹਲਵੇ ਦੇ ਉੱਪਰ ਹੀ ਮਸਾਲੇ ਵਾਲੇ ਚਣੇ ਆ ਜਿਹੜੇ ਸਕੂਲ ਲਈ ਪਾ ਦਿਓ। ਅਤੇ ਬੱਚੇ ਸਕੂਲੇ ਚਲੇ ਗਏ ਸੀਗੇ। ਉਸ ਤੋਂ ਬਾਅਦ ਜੀ ਮੈਂ ਦੁਪਹਿਰੇ ਸਾਗ ਲੈ ਕੇ ਆਂਦਾ, ਧੋਤਾ, ਕੱਟਿਆ, ਇਹਨਾਂ ਨੂੰ ਅੱਛੀ ਤਰ੍ਹਾਂ ਵਾਸ਼ ਕਰਨ ਤੋਂ ਬਾਅਦ ਦੋ ਤਿੰਨ ਵਾਰ, ਅਤੇ ਫਿਰ ਮੈਂ ਇਹਨੂੰ ਸਾਗ ਨੂੰ ਵੱਡੇ ਪਤੀਲੇ ਦੇ ਵਿੱਚ ਇਸ ਤਰ੍ਹਾਂ ਰਿੱਝਣ ਲਈ ਇੰਡਕਸ਼ਨ ਚੁੱਲ੍ਹੇ ਦੇ ਉੱਪਰ ਰੱਖਤਾ। ਅੱਛਾ, ਇੰਡਕਸ਼ਨ ਦੇ ਉੱਪਰ ਮੈਂ ਥੋੜ੍ਹਾ ਥੋੜ੍ਹਾ ਹੁਣ ਯੂਜ਼ ਕਰ ਲੈਂਦੀ ਹੁੰਦੀ ਹਾਂ। ਅਤੇ ਸ਼ਾਮ ਨੂੰ ਆਪਾਂ ਬਣਾਏ ਜੀ ਆਲੂ ਮਟਰ, ਕਿਉਂਕਿ ਸਾਗ ਨੂੰ ਪੱਕਣ ਦੇ ਲਈ ਕਮ ਸੇ ਕਮ ਚਾਰ ਘੰਟੇ, ਸਾਢੇ ਚਾਰ ਘੰਟੇ ਮੈਂ ਟਾਈਮ ਦਿੰਦੀ ਹੁੰਦੀ ਹਾਂ। ਸੋ ਦੋ ਘੰਟੇ ਮੈਂ ਇੰਡਕਸ਼ਨ 'ਤੇ ਕੁੱਕ ਕੀਤਾ, ਉਸ ਤੋਂ ਬਾਅਦ ਗੈਸ 'ਤੇ ਕੁੱਕ ਕੀਤਾ, ਕਿਉਂਕਿ ਲੱਕੜ ਬਾਲਣ ਵਗੈਰਾ ਆਪਣੇ ਕੋਲ ਨਹੀਂ ਹੈ। ਸੋ ਆਪਾਂ ਹੁਣ ਥੋੜ੍ਹੇ ਜਿਹੇ ਟਾਈਮ ਦਾ ਚੁੱਲ੍ਹਾ ਜਿਹੜਾ ਅਵੋਇਡ ਕੀਤਾ ਹੋਇਆ। ਆਲੂ ਮਟਰ ਦੀ ਸਬਜ਼ੀ ਮੈਂ ਬਣਾ ਦਿੱਤੀ ਸੀਗੀ, ਰਾਤ ਨੂੰ ਖਾਵਾਂਗੇ। ਅਤੇ ਆਹ ਕੁਛ ਕੁ ਮਟਰਾਂ ਦੇ ਦਾਣੇ ਆ, ਇਹ ਮੈਂ ਬਚਾ ਕੇ ਰੱਖ ਲਏ, ਕਿਉਂਕਿ ਨੈਕਸਟ ਮਾਰਨਿੰਗ ਮੈਂ ਬੱਚਿਆਂ ਨੂੰ ਸਕੂਲ ਦੇ ਲਈ ਚਾਵਲ ਮਟਰਾਂ ਵਾਲੇ, ਆਲੂ ਮਟਰ ਵਾਲੇ ਨਮਕੀਨ ਚਾਵਲ ਬਣਾ ਕੇ ਦੇਵਾਂਗੀ ਅਤੇ ਖੁਸ਼ ਹੋ ਕੇ ਖਾਂਦੇ ਆ ਬੱਚੇ। ਅਤੇ ਰਾਤ ਨੂੰ ਅਸੀਂ ਆਲੂ ਮਟਰ ਦੀ ਸਬਜ਼ੀ ਖਾਵਾਂਗੇ। ਕੁਛ ਕੁ ਬਰਤਨ ਹੈ ਜੋ ਇਹ ਮੈਂ ਕਲੀਨ ਕਰ ਦੂੰਗੀ ਹੁਣ ਸ਼ਾਮ ਵਾਲੀ ਚਾਹ ਦੇ, ਜੋ ਵੀ ਮੰਮੀ ਵਗੈਰਾ ਹੀ ਲੈਂਦੇ ਚਾਹ ਤਾਂ ਅਸੀਂ ਨਹੀਂ ਪੀਂਦੇ ਹਾਂ। ਅਤੇ ਇੱਧਰ ਜੀ ਜਿਹੜਾ ਸਾਗ ਹੈ ਉਹ ਬਣ ਗਿਆ ਸੀਗਾ, ਅਤੇ ਸਾਗ ਨੂੰ ਮੈਂ ਘੋਟ ਕੇ ਤੇ ਇਸ ਤਰ੍ਹਾਂ ਕੱਢ ਕੇ ਰੱਖਤਾ, ਕਿਉਂਕਿ ਜਿਹੜਾ ਸਾਗ ਹੈ ਉਹ ਅਸੀਂ ਜਸਟ ਹੈ ਜਿਹੜਾ ਉਦੋਂ ਹੀ ਨਹੀਂ ਖਾਂਦੇ ਹਾਂ ਜਿਵੇਂ ਬਣਿਆ ਹੋਇਆ, ਉਸਨੂੰ ਥੋੜ੍ਹਾ ਰੈਸਟ ਦਿੰਦੇ ਹਾਂ ਅਤੇ ਫਿਰ ਉਹਨੂੰ ਫਰਿੱਜ 'ਚ ਰੱਖ ਕੇ ਜਿਵੇਂ ਜਿਵੇਂ ਸਾਨੂੰ ਲੋੜ ਹੁੰਦੀ ਹੈ ਥੋੜ੍ਹਾ ਥੋੜ੍ਹਾ ਕੱਢ ਕੇ ਅਸੀਂ ਤੜਕਾ ਮਾਰ ਕੇ ਖਾ ਲੈਂਦੇ ਹਾਂ। ਅਤੇ ਇਹ ਕੁਛ ਬੱਚਿਆਂ ਦੇ ਟਿਫਨ ਵਾਲੇ ਪੋਣੇ ਜਿਹੜੇ ਅੱਜ ਮੈਂ ਵਾਸ਼ ਕਰੂੰਗੀ, ਅਤੇ ਕੁਛ ਜਿਹੜਾ ਸਾਗ ਹੈ ਉਹ ਟਿਫਨ ਭਰ ਕੇ ਫਰਿੱਜ 'ਚ ਰੱਖਤਾ। ਬਹੁਤ ਜ਼ਿਆਦਾ ਸਾਗ ਨਹੀਂ ਮੈਂ ਬਣਾਉਂਦੀ, ਮੈਂ ਸਿਰਫ ਦੋ ਜਾਂ ਤਿੰਨ ਡੰਗ ਦਾ, ਵੱਧ ਤੋਂ ਵੱਧ ਮੈਕਸੀਮਮ ਤਿੰਨ ਚਾਰ ਟਾਈਮ ਦਾ ਡੰਗ ਦਾ ਸਾਗ ਹੀ ਬਣਾਉਂਦੇ ਹਾਂ। ਅਤੇ ਥੋੜ੍ਹੇ ਜਿਹੇ ਨੂੰ ਤੜਕਾ ਲਗਾ ਲਈਦਾ, ਬਾਕੀ ਫਰਿੱਜ ਦੇ ਵਿੱਚ ਜਾਂ ਫਰੀਜ਼ਰ ਦੇ ਵਿੱਚ ਉੱਪਰ ਰੱਖ ਦਈਦਾ। ਅਤੇ ਮੈਂ ਸਬਜ਼ੀ ਵਾਲਾ ਡੱਬਾ ਕੱਢਿਆ ਸੀ ਫਰਿੱਜ 'ਚੋਂ ਅਤੇ ਦੇਖਿਆ ਕਿ ਇਹ ਥੋੜ੍ਹਾ ਜਿਹਾ ਖਰਾਬ ਹੋਇਆ ਪਿਆ, ਗੰਦਾ ਹੋਇਆ ਪਿਆ। ਗੰਦਾ ਮਤਲਬ ਕਿ ਆਲੂਆਂ ਦੇ ਪੱਤੇ ਪੁੱਤੇ ਲੱਗ ਜਾਂਦੇ ਛਿਲਕੇ ਉੱਪਰੋਂ ਮਿੱਟੀ ਵਾਲੇ। ਵੈਸੇ ਮੈਂ ਆਲੂ ਵਾਸ਼ ਕਰਕੇ ਵਿੱਚ ਰੱਖ ਦਿੰਦੀ ਹੁੰਦੀ ਹਾਂ। ਅਤੇ ਮੈਂ ਸੋਚਿਆ ਕਿ ਚਲੋ ਅੱਜ ਲੱਗੇ ਹੱਥ ਆਪਾਂ ਸਾਰੀਆਂ ਇਹ ਸਫਾਈਆਂ ਵੀ ਕਰ ਦਈਏ, ਫਰਿੱਜ ਨੂੰ ਅੱਛੀ ਤਰ੍ਹਾਂ ਕਲੀਨ ਕਰ ਲਈਏ। ਅਤੇ ਜਿਹੜੀ ਕਈ ਲੋਕ ਮੈਂ ਦੇਖਿਆ ਨਾ, ਕਈ ਜਿਵੇਂ ਮੈਂ ਆਪਣੇ ਕਾਫੀ ਲੋਕਾਂ ਦੇ ਦੇਖਿਆ, ਫਰਿੱਜ ਸਰਦੀਆਂ ਦੇ ਵਿੱਚ ਸਾਫ਼ ਨਹੀਂ ਕਰਦੇ, ਉਹਦੇ ਨਾਲ ਫਰਿੱਜ ਹੈ ਜਿਹੜਾ ਖਰਾਬ ਹੋ ਜਾਂਦਾ। ਅਤੇ ਫਰਿੱਜ ਨੂੰ ਡੇਲੀ ਹੀ ਸਾਫ਼ ਕਰਨਾ ਚਾਹੀਦਾ ਸਾਨੂੰ, ਡੇਲੀ ਮਤਲਬ ਹਰ ਸੀਜ਼ਨ ਦੇ ਵਿੱਚ। ਉਸ ਤੋਂ ਬਾਅਦ ਜੀ ਸ਼ਾਮ ਦੇ ਟਾਈਮ ਜਦੋਂ ਬੱਚੇ ਸਕੂਲੋਂ ਆਏ ਅਤੇ ਮੰਮੀ ਪੰਜੀਰੀ ਦੇ ਲਈ ਸਮਾਨ ਲਿਆ ਕੇ ਰੱਖ ਰੱਖਿਆ ਸੀ। ਇਹ ਨਾਨਾ ਜੀ ਨੂੰ ਅਸੀਂ ਮਤਲਬ ਨਾ ਸਰਦੀਆਂ ਦੇ ਵਿੱਚ ਰੈਡੀ ਕਰ ਦਿੰਦੇ ਹੁੰਦੇ ਹਾਂ ਕਿ ਥੋੜ੍ਹਾ ਥੋੜ੍ਹਾ ਕਰਕੇ ਚਾਹ ਦੇ ਨਾਲ ਲੈ ਲੈਣਗੇ। ਅਤੇ ਜੈਸਮੀਨ ਦੇ ਲਈ ਅਸੀਂ ਫਿਰ ਇਹਦੇ 'ਤੇ ਇੱਕ ਜੁਗਾੜ ਲਾਇਆ ਕਿ ਇਸ ਵਾਰ ਜੋ ਪੰਜੀਰੀ ਆਪਾਂ ਰਲਾਵਾਂਗੇ ਉਹ ਆਪਾਂ ਬੇਸਣ ਦੇ ਵਿੱਚ ਰਲਾਵਾਂਗੇ ਤਾਂ ਜੋ ਜੈਸਮੀਨ ਵੀ ਖਾ ਸਕੇ। ਅਤੇ ਬੇਸਣ ਆਪਣੇ ਘਰ ਦਾ ਜੀ ਬਿਲਕੁਲ ਪਿਓਰ ਹੈ, ਨੋ ਡਾਊਟ, ਇਹਦੇ ਵਿੱਚ ਕੁਛ ਨਹੀਂ ਪਾਇਆ ਹੋਇਆ, ਸਾਨੂੰ ਕੋਈ ਇੱਦਾਂ ਦਾ ਨਹੀਂ ਹੈ ਕਿ ਵਿੱਚ ਮਿਲਾਵਟ ਹੋਏਗੀ। ਸੋ ਪੰਜੀਰੀ ਦੀ ਰੈਡੀ ਹੈ ਜੀ। ਇਹ ਡਰਾਈ ਫਰੂਟ ਹੈ ਜਿਹੜੇ ਇਹ ਕੱਟ ਕੇ ਜੈਸਮੀਨ ਨੇ ਇਸ ਤਰ੍ਹਾਂ ਥੋੜ੍ਹੇ ਥੋੜ੍ਹੇ ਕੁੱਟ ਕੇ ਕ੍ਰਸ਼ ਕਰਕੇ ਰੱਖ ਲਏ। ਇਹ ਕੁਛ ਦਾਖਾਂ ਜਿਹੜੀਆਂ ਆਪਾਂ ਐਂਡ 'ਤੇ ਪਾਵਾਂਗੇ। ਅਤੇ ਅਸੀਂ ਬੜੇ ਸ਼ੌਂਕ ਨਾਲ ਸ਼ਾਮ ਨੂੰ ਪੰਜੀਰੀ ਬਣਾਉਣ ਲਈ ਪੂਰਾ ਪ੍ਰੋਸੈਸ ਕੀਤਾ, ਤਿਆਰੀ ਕੀਤੀ, ਲੱਕੜਾਂ ਲੱਭ ਕੇ ਲਿਆਂਦੀਆਂ ਅਤੇ ਚੁੱਲ੍ਹਾ ਗਰਮ ਕੀਤਾ, ਸੋਰੀ ਚੁੱਲ੍ਹੇ ਦੇ ਵਿੱਚ ਅੱਗ ਚਲਾਈ ਅਤੇ ਸੋਚਿਆ ਕਿ ਆਪਾਂ ਜੇ ਚੁੱਲ੍ਹੇ ਦੇ ਉੱਪਰ ਰੋਟੀ ਬਣਾਵਾਂਗੇ। ਬਟ ਹੁੰਦਾ ਕੁਛ ਇਸ ਤਰ੍ਹਾਂ ਹੈ ਕਿ ਅਸੀਂ ਜਦੋਂ ਇਹ ਤਿਆਰੀ ਕਰ ਲਈ, ਸਾਰਾ ਕੁਛ ਬਣਾ ਰਹੇ ਸੀਗੇ ਅਤੇ ਸਾਡੇ ਅਚਾਨਕ ਆ ਜਾਂਦੇ ਆ ਜੀ ਗੈਸਟ ਜੋ ਸਾਨੂੰ ਵਿਆਹ ਦਾ ਕਾਰਡ ਦੇਣ ਆਏ ਆ। ਐਕਚੁਅਲੀ ਮੰਮੀ ਦੇ ਸਹੁਰੇ ਪਿੰਡ ਤੋਂ ਮੇਰੇ ਜਾਣੀ ਕਿ ਦਾਦਕੇ ਹੋ ਗਏ, ਮੇਰੇ ਚਾਚਾ ਜੀ ਲੱਗੇ, ਅਤੇ ਸਾਨੂੰ ਆ ਗਏ ਜੀ ਵਿਆਹ ਦਾ ਕਾਰਡ ਦੇਣ। ਅਤੇ ਜਦੋਂ ਆਏ ਤਾਂ ਫਿਰ ਗੈਸਟ ਨੂੰ ਵੀ ਸਮਾਂ ਦੇਣਾ ਹੁੰਦਾ। ਫਿਰ ਇਹਨਾਂ ਪੰਜੀਰੀ ਵਾਲੇ ਮਾਮਲੇ ਨੂੰ ਮੈਂ ਸੰਭਾਲਿਆ। ਕੁਛ ਖਸਖਸ ਅਤੇ ਕਮਰਕਸ, ਈਸਬਗੋਲ, ਜੋ ਇਹ ਸਮੱਗਰੀ ਪਏਗੀ, ਕਾਲੀ ਮਿਰਚ ਵਗੈਰਾ, ਜੋ ਦਵਾਈਆਂ ਹੁੰਦੀਆਂ ਸਾਰੀਆਂ, ਗੂੰਦ ਵਗੈਰਾ ਉਹ। ਅਤੇ ਨੈਕਸਟ ਮਾਰਨਿੰਗ ਜੀ ਆਪਾਂ ਸਾਗ ਹੈ ਜਿਹੜਾ ਫਰਿੱਜ ਚੋਂ ਕੱਢਿਆ ਥੋੜ੍ਹਾ ਜਿਹਾ ਅਤੇ ਉਹਨੂੰ ਆਪਾਂ ਤੜਕਾ ਲਗਾਤਾ ਟਮਾਟਰ ਦਾ ਅਤੇ ਪਿਆਜ਼ ਦਾ, ਅਤੇ ਇਹਦੇ ਵਿੱਚ ਹਰੀ ਮਿਰਚ, ਟਮਾਟਰ, ਪਿਆਜ਼ ਦਾ ਤੜਕਾ ਲਗਾਤਾ, ਥੋੜ੍ਹਾ ਧਨੀਆ ਐਡ ਕੀਤਾ, ਲਸਣ ਅਤੇ ਅਦਰਕ ਨੂੰ ਆਪਾਂ ਸਾਗ ਜਦੋਂ ਰਿੱਝਦਾ ਉਦੋਂ ਹੀ ਆਪਾਂ ਨਾਲ ਐਡ ਕਰ ਦਿੰਦੇ ਹਾਂ ਅਤੇ ਸਾਗ ਬਹੁਤ ਵਧੀਆ ਬਣਦਾ ਜੀ ਇਸ ਤਰ੍ਹਾਂ। ਅਤੇ ਲਓ ਜੀ ਸਾਗ ਰੈਡੀ ਸੀਗਾ। ਅਤੇ ਹੁਣ ਜਿਹੜੀ ਅਸੀਂ ਰਾਤ ਪੰਜੀਰੀ ਬਣਾਈ ਸੀਗੀ, ਉਹਨਾਂ ਦੇ ਵਿੱਚ ਜਦੋਂ ਐਂਡ 'ਤੇ ਡਰਾਈ ਫਰੂਟਸ ਵਗੈਰਾ ਸਾਰਾ ਕੁਛ ਭੁੰਨਣ ਤੋਂ ਬਾਅਦ, ਉਤਾਰ ਕੇ ਠੰਡੇ ਹੋਣ ਤੋਂ ਬਾਅਦ ਐਡ ਕੀਤਾ। ਉਹਦੀ ਵੀਡੀਓ ਨਹੀਂ ਬਣਾ ਸਕੇ ਕਿਉਂਕਿ ਗੈਸਟ ਬੈਠੇ ਸੀ ਘਰ ਅਤੇ ਉਹਨਾਂ ਨੂੰ ਚਾਹ ਪਾਣੀ ਸਰਵ ਕਰਨਾ ਸੀ, ਉਹਨਾਂ ਦੇ ਨਾਲ ਟਾਈਮ ਸਪੈਂਡ ਕਰਨਾ ਸੀ, ਸੋ ਵੀਡੀਓ ਉਦੋਂ ਨਹੀਂ ਬਣ ਸਕੀ। ਅਤੇ ਹੁਣ ਜਿਹੜੀ ਪੰਜੀਰੀ ਹੈ ਉਹ ਆਪਾਂ ਢੱਕ ਕੇ ਐਜ਼ ਏ ਉਵੇਂ ਫਰਿੱਜ 'ਤੇ ਰੱਖਤੀ ਸੀ, ਸੋਰੀ ਫਰਿੱਜ 'ਤੇ, ਸੋਰੀ ਮੈਂ ਪਤਾ ਨਹੀਂ ਕੀ ਬੋਲ ਜਾਂਦੀ ਹਾਂ। ਅੱਛਾ, ਉਹ ਵਿਆਹ ਦਾ ਡੱਬਾ ਅਤੇ ਕਾਰਡ ਸੀਗਾ ਜੀ ਜਿਹੜਾ ਸਾਨੂੰ ਦੇ ਕੇ ਗਏ ਆ ਉਹ। ਤੇ ਇਸ ਤਰ੍ਹਾਂ ਇਹ ਆਪਾਂ ਕਿਚਨ ਦੇ ਵਿੱਚ ਲਿਆ ਕੇ ਕੜਾਹੀ ਨੂੰ ਕਵਰ ਕਰਕੇ ਕੱਪੜੇ ਦੇ ਨਾਲ ਅੱਛੀ ਤਰ੍ਹਾਂ ਰੱਖਤਾ, ਤੇ ਮਾਰਨਿੰਗ ਜਦੋਂ ਇਹ ਪੂਰੀ ਤਰ੍ਹਾਂ ਠੰਡਾ ਹੋ ਹੋ ਗਿਆ ਤੇ ਆਪਾਂ ਇਹਨੂੰ ਹੁਣ ਕੱਢ ਕੇ ਬਰਤਨਾਂ ਦੇ ਵਿੱਚ ਭਰ ਲਾਂਗੇ। ਇਹ ਰਾਤ ਆਪਾਂ ਇਸੇ ਤਰ੍ਹਾਂ ਹੀ ਕੜਾਹੀ ਰੱਖਤੀ ਸੀਗੀ। ਤੇ ਕੁਛ ਨਾਨਾ ਜੀ ਨੂੰ ਖਾਣ ਲਈ ਆਪਾਂ ਅਲੱਗ ਤੋਂ ਡੱਬੇ 'ਚ ਪਾ ਦਿਆਂਗੇ, ਬਾਕੀ ਆਪਾਂ ਇਹਨੂੰ ਇੱਕ ਐਕਸਟਰਾ ਵੱਡੇ ਬਰਤਨ ਦੇ ਵਿੱਚ ਪਾ ਕੇ ਆਪਾਂ ਸਟੋਰ ਕਰਕੇ ਰੱਖ ਲਾਂਗੇ। ਅੱਛਾ, ਇਹ।